ਮੈਨੂੰ ਨਹੀਂ ਮੈਨੂੰ ਨਹੀਂ ਹਾਂਜੀ ਸਰ ਕੀ ਨਾਮ ਹੋਰ ਕੀ ਕਹਿਣਾ ਚਾਹੋਗੇ ਅੱਜ ਕੀ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ ਉਹ ਇਸ ਸਬੰਧ ਦੇ ਵਿੱਚ ਆ ਕਿ ਜਿਹੜੇ ਸਰਕਾਰੀ ਵਿਭਾਗ ਨੇ ਆਪਣੇ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਜੋ ਸਾਡੀ ਨੋਟਿਸ ਦੇ ਵਿੱਚ ਆਏ ਨੇ ਉਥੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਵਿਭਾਗ ਆ ਜਾਂ ਪੰਜਾਬ ਸਰਕਾਰ ਦੇ ਕਈ ਵਿਭਾਗ ਆ ਜਿਨ੍ਹਾਂ ਵਿੱਚ ਜ਼ਿਆਦਾਤਰ ਜਿਹੜੇ ਉਥੇ ਡੀਲਿੰਗ ਕਰਦੇ ਨੇ ਜਿਹੜੇ ਕਾਰਜਭਾਰ ਸੰਭਾਲਦੇ ਕਲਰਕ ਨੇ ਜਾਂ ਲੋਕਾਂ ਨਾਲ ਜਿਨ੍ਹਾਂ ਦਾ ਰابطਾ ਰਹਿੰਦਾ ਉਹ ਹਿੰਦੀ ਭਾਸ਼ਾ ਦੀ ਵਰਤੋਂ ਕਰਦੇ ਆ ਤੇ ਹੋਰ ਵੀ ਕਈ ਥਾਵਾਂ ਤੇ ਸੈਂਟਰਲ ਡਿਪਾਰਟਮੈਂਟ ਦੇ ਜਿਹੜੇ ਵਿਭਾਗ ਆ ਜਿਵੇਂ ਵੱਡਾ ਡਾਕਖਾਨਾ ਆ ਤਿੰਨ ਚਾਰ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਦੇ ਵਿੱਚ ਮੈਂ ਹੀ ਉਹ ਵੀਡੀਓ ਵੀਡੀਓ ਦੇ ਵਿੱਚ ਸੀਗਾ ਉਹਦੇ ਵਿੱਚ ਇਹ ਵੇਖਿਆ ਜਾ ਰਿਹਾ ਕਿ ਜਿੰਨੇ ਵੀ ਉਥੇ ਬੋਰਡ ਲੱਗੇ ਹੋਏ ਨੇ ਉਹ ਸਿਰਫ ਤੇ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਲੱਗੇ ਰਿਹਾ ਜਦੋਂ ਕਿ ਸਾਡੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੁੰਦਿਆਂ ਸਾਰਾ ਕੁਝ ਜਿਹੜਾ ਵਾ ਉਹ ਪਹਿਲੀ ਭਾਸ਼ਾ ਪੰਜਾਬੀ ਆ ਸਾਡੀ ਮਾਤ ਭਾਸ਼ਾ ਵਾ ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਚ ਲੱਗੇ ਹੋਣੇ ਚਾਹੀਦੇ ਆ ਦੂਸਰੀ ਗੱਲ ਜਿਹੜੇ ਅਧਿਕਾਰੀ ਨੇ ਉਹ ਆਏ ਹੋਏ ਇੱਥੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਕੰਮ ਕਰਾਉਣ ਆਉਂਦੇ ਆ ਡਬ ਡਾਕਖਾਨੇ ਦੇ ਵਿੱਚ ਜਾਂ ਹੋਰ ਵੀ ਕਈ ਵਿਭਾਗ ਉਹਨਾਂ ਨਾਲ ਹਿੰਦੀ ਚ ਗੱਲ ਕਰਦੇ ਆ ਤੇ ਜੇ ਉਹਨਾਂ ਨੂੰ ਕੋਈ ਪੰਜਾਬੀ ਦੇ ਵਿੱਚ ਕੋਈ ਲਿਖਿਆ ਕੋਈ ਪੱਤਰ ਚਾ ਚਿੱਠੀ ਕੋਈ ਦਿੰਦੇ ਆ ਤੇ ਉਹਨਾਂ ਨੂੰ ਉਹ ਜਿਹੜੀ ਪੰਜਾਬੀ ਆ ਨਾ ਪੜ੍ਹਨੀ ਆਉਂਦੀ ਆ ਨਾ ਸੁਣਨੀ ਆਉਂਦੀ ਆ ਨਾ ਹੀ ਉਹਨਾਂ ਨੂੰ ਬੋਲਣੀ ਆਉਂ ਮਜਬੂਰ ਕਰਦੇ ਆ ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿਹਣਾਏ ਸੀ ਜੋ ਅਸੀਂ ਦਫ਼ਤਰ ਦੇ ਵਿੱਚ ਦੇ ਦਿੱਤਾ ਵਾ ਉੱਥੇ ਵੇਖਿਆ ਜਾ ਰਿਹਾ ਦਫ਼ਤਰਾਂ ਦੇ ਵਿੱਚ ਅਸੀਂ ਮੰਗ ਕਰਨ ਆਏ ਆ ਕਿ ਜਿਹੜੇ ਪਹਿਲੀ ਤੇ ਗੱਲ ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਾਏ ਜਾਣ ਦੂਸਰੀ ਗੱਲ ਆ ਜਿਹੜੀ ਜਿਹੜੇ ਉੱਥੇ ਅਧਿਕਾਰੀ ਲਾਏ ਕਰਮਚਾਰੀ ਜਿਹੜੇ ਕੰਮ ਕਰ ਰਹੇ ਆ ਕਾਊਂਟਰ ਤੇ ਡੀਲਿੰਗ ਕਲਰਕ ਨੇ ਜਿਹੜੇ ਉਹ ਪੰਜਾਬੀ ਭਾਸ਼ਾ ਜਾਣਦੇ ਹੋਣ ਉਹਨਾਂ ਨੂੰ ਪੰਜਾਬੀ ਜਿਹੜੀ ਚੰਗੀ ਤਰ੍ਹਾਂ ਬੋਲਣੀ ਲਿਖਣੀ ਤੇ ਸਮਝਣੀ ਆਉਂਦੀ ਹੋਵੇ ਤੇ ਪੜ੍ਹਨੀ ਆਉਂਦੀ ਹੋਵੇ ਇਹ ਇਹ ਅਸੀਂ ਮੰਗ ਪੱਤਰ ਲੈਣ ਆਏ ਆ ਸੋ ਇਹ ਅਲਟੀਸਿੰਡ ਆਫ ਟ੍ਰਾਂਸ ਜੇਕਰ ਦੀ ਗੱਲ ਕਰਦੇ ਜੇ ਉਹ ਸੈਂਟਰ ਦਾ ਹੈਗਾ ਤੇ ਸੈਂਟਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਕਿਸੇ ਦੀ ਵੀ ਬਦਲੀ ਹੋ ਕੇ ਆ ਸਕਦੀ ਹੈ ਤੇ ਨਾਲੇ ਹਿੰਦੀ ਭਾਸ਼ਾ ਦੀ ਗੱਲ ਹਿੰਦੀ ਭਾਸ਼ਾ ਇੱਕ ਨੈਸ਼ਨਲ ਲੈਂਗੁਏਜ ਜਾਣਦੀ ਹੈ ਪੰਜਾਬੀ ਇੱਕ ਮਤਲਬ ਕਿ ਪੰਜਾਬ ਦੀ ਭਾਸ਼ਾ ਹੈ ਪਰ ਉਹ ਆਪਣਾ ਸੈਂਟਰ ਦਾ ਹਲਕਾ ਹੈਗਾ ਸੈਂਟਰ ਤੋਂ ਬਦਲੀ ਹੋ ਕੇ ਬੰਦਾ ਕਰ ਰਿਹਾ ਸੀ ਮੈਂ ਦਿੱਲੀ ਤੋਂ ਆਇਆ ਹਾਂ ਇਸ ਕਰਕੇ ਉਹਨੂੰ ਦਿੱਕਤ ਆਈ ਸੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਜੀ ਇਹਦੇ ਵਿੱਚ ਜਿਹੜੀ ਸੈਂਟਰ ਡਿਪਾਰਟ ਜਾਂ ਹੋਰਾਂ ਸੂਬਿਆਂ ਤੋਂ ਗੈਰ ਪੰਜਾਬੀ ਸੂਬਿਆਂ ਤੋਂ ਜਿਹੜੇ ਬੰਦੇ ਇੱਥੇ ਕਰਮਚਾਰੀ ਬਦਲ ਕੇ ਆਉਂਦੇ ਆ ਸਰਕਾਰ ਦਾ ਇੱਕ ਪ੍ਰਵਧਾਨਾ ਜਿਹਦੇ ਵਿੱਚ ਉਹਨਾਂ ਨੂੰ ਇੱਥੋਂ ਦੀ ਜਿਹੜੀ ਲੋਕਲ ਭਾਸ਼ਾ ਉਹ ਆਉਣੀ ਲਾਜ਼ਮੀ ਆ ਤੇ ਖਾਸ ਤਰਤੇ ਟ੍ਰੇਨਿੰਗ ਟ੍ਰੇਨਰ ਵੀ ਹੁੰਦੇ ਨੇ ਜਿਹੜਾ ਉਹਨਾਂ ਨੂੰ ਭਾਸ਼ਾ ਬੋਲਣੀ ਸਿਖਾਉਂਦੇ ਆ ਪੜ੍ਹਨੀ ਸਿਖਾਉਂਦੇ ਆ ਤੇ ਫੇਰ ਉਹ ਇੱਥੋਂ ਦੇ ਲੋਕਾਂ ਨਾਲ ਪੰਜਾਬੀ ਹੁਣ ਇੱਕ ਕਰਮਚਾਰੀ ਦੇ ਬਦਲੇ ਸਾਰਾ ਮੰਨ ਲਓ ਇੱਕ ਅੰਮ੍ਰਿਤਸਰ ਦੇ ਲੋਕ ਆ ਉਹ ਪੰਜਾਬੀ ਚ ਗੱਲ ਕਰਦੇ ਆ ਉਹ ਇੱਕ ਕਰਮਚਾਰੀ ਦੀ ਪੰਜਾਬੀ ਬੋਲਣ ਦੀ ਬਜਾਏ ਉਹ ਹਿੰਦੀ ਚ ਬੋਲਣਾ ਸ਼ੁਰੂ ਕਰ ਦੇਣ ਤੇ ਇਹ ਤਾਂ ਬਿਲਕੁਲ ਗਲਤ ਆ ਨਾ ਇਹ ਤਾਂ ਜਾਇਜ਼ ਹੀ ਨਹੀਂਗਾ ਉਹਨੂੰ ਪੰਜਾਬੀ ਆਉਣੀ ਹੋਣੀ ਚਾਹੀਦੀ ਆ ਔਰ ਇਹ ਰੂਲ ਦੇ ਵਿੱਚ ਵੀ ਆ ਕਿ ਜਿਹੜਾ ਜਿਹੜੇ ਸੂਬੇ ਦੇ ਵਿੱਚ ਕਰਮਚਾਰੀ ਜਾਊਗਾ ਉਹਨੂੰ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਵਾ ਉਹ ਆਉਣੀ ਲਾਜ਼ਮੀ ਆ ਔਰ ਜਿਹੜਾ ਸਵਿਧਾਨ ਦਾ ਆਰਟੀਕਲ 29 ਆ ਤੇ 350A ਆ ਉਹਦੇ ਅਧੀਨ ਸਾਨੂੰ ਆਪਣੇ ਸੂਬੇ ਦੇ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੀ ਆਪਣੀ ਪੰਜਾਬੀ ਮਾਤ ਭਾਸ਼ਾ ਦੀ ਜਿਹੜੀ ਰੱਖਿਆ ਕਰਨੀ ਆ ਉਹ ਸਾਡਾ ਅਧਿਕਾਰ ਆ ਅਸੀਂ ਆਪਣੀ ਮਾਤ ਭਾਸ਼ਾ ਦੇ ਲਈ ਕੋਸ਼ਿਸ਼ ਵੀ ਆਪਣਾ ਸਟੈਂਡ ਲੈ ਸਕਦੇ ਆ ਕਿਸੇ ਵੀ ਤਰ੍ਹਾਂ ਸਾਨੂੰ ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਪਹਿਲ ਦੇ ਨੰਬਰ ਤੇ ਉਹਨਾਂ ਅਧਿਕਾਰੀਆਂ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ। ਅ ਅਜੀਤ ਜੀ ਆ ਮੈਂ ਮਾਨ ਪੱਤਰ ਦਿੱਤਾ ਵਾ ਬਾਕੀ ਉਥੇ ਡੀਸੀ ਦਫਤਰ ਵੀ ਤੁਹਾਡੇ মিডিਆ ਵਾਲੇ ਸਾਰੇ ਪਹੁੰਚੇ ਸੀ ਸਵੇਰੇ ਉਥੇ ਬੁਲਾਇਆ ਗਿਆ ਸੀ ਤੇ ਉਹ ਡੀਸੀ ਦਫਤਰ ਜਿਹੜੇ ਦਾਕਰ ਵਾਲੇ ਜੀਪੂ ਵਾਲੇ ਵੱਡੇ ਢਾਕਾਂ ਵਾਲੇ ਉਥੇ ਬੁਲਾਇਆ ਗਿਆ ਸੀ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਜਲ ਤੋਂ ਜਲਦੀ ਜਿਹੜੇ ਬੋਰਡ ਆ ਉਹ ਸਾਰੇ ਪੰਜਾਬੀ ਚ ਕਰਾਂਗੇ। ਕਿਉਂਕਿ ਬਾਹਰ ਕੁਝ ਬੋਰਡ ਹੈ ਉਹ ਪੰਜਾਬੀ ਚ ਲੱਗੇ ਪਰ ਅੰਦਰ ਜਿਹੜੀਆਂ ਖਿੜਕੀਆਂ ਨੇ ਉਹ ਸਾਰੀਆਂ ਅੰਗਰੇਜ਼ੀ ਚ ਉਹ ਉਹਨਾਂ ਨੇ ਸ਼્વાસਨ ਦਿੱਤਾ ਕਿ ਅਸੀਂ ਪੰਜਾਬੀ ਚ ਕਰ ਦਿਆਂਗੇ ਇਕੱਲੇ ਪੰਜਾਬੀ ਚ ਕਿੱਥੇ ਜਾਵਾਂਗੇ ਜਾਂ ਪੰਜਾਬੀ ਨਾਲ ਜੋੜੀ ਜਾਵੇ ਵੇਖੋ ਸਾਨੂੰ ਦੂਸਰੀ ਕਿਸੇ ਵੀ ਭਾਸ਼ਾ ਚ ਕੋਈ ਦਿੱਕਤ ਨਹੀਂ ਹੈ ਜਦੋਂ ਸਾਨੂੰ ਕਿਸੇ ਭਾਸ਼ਾ ਦੂਸਰੀ ਤੋਂ ਦਿੱਕਤ ਨਹੀਂ ਆ ਫਿਰ ਸਾਡੀ ਭਾਸ਼ਾ ਤੋਂ ਵੀ ਕਿਸੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ ਤੇ ਪੰਜਾਬੀ ਸੂਬਾ ਵਾ ਪੰਜਾਬੀ ਪੰਜਾਬ ਦੇ ਅਸੀਂ ਰਹਿਣ ਵਾਲੇ ਆ ਪੰਜਾਬੀ ਸਭ ਤੋਂ ਉੱਪਰ ਲਿਖੀ ਹੋਣੀ ਚਾਹੀਦੀ ਆ ਦੂਸਰੀਆਂ ਪਛਾਵਾਂ ਜਿਹੜੀਆਂ ਹਿੰਦੀ ਇੰਗਲਿਸ਼ ਜਾਂ ਹੋਰ ਵੀ ਕਿਸੇ ਭਾਸ਼ਾ 'ਚ ਲਿਖਣਾ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਪਰ ਪੰਜਾਬੀ ਲਿਖੀ ਹੋਣੀ ਬਹੁਤ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਸਾਡੇ ਸ਼ਹਿਰ ਦੇ ਪੰਜਾਬ ਦੇ ਰਹਿਣ ਵਾਲੇ ਲੋਕੀ ਉੱਥੇ ਜਾ ਕੇ ਉਹਨਾਂ ਨਾਲ ਡੀਲ ਕਰਦੇ ਠੀਕ ਹੈ ਮੈਂ ਕਹਿਣਾ ਲਾਉਂਦਾ ਕਿਰਪਾ ਕਰਨਾ ਮੈਨੂੰ ਦੱਸਿਆ ਨਹੀਂ ਕੀ ਕਰਨਾ ਮੈਨੇ ਤਾਂ ਇਸ ਕੋ ਪੋਸਟ ਕਰਵਾਉਣਾ ਹੈ ਮੈਂ ਆਪਕੇ ਹਿੰਦੀ ਮੇਂ ਬਾਤ आपका बनता है मेरे से पंजाबी में बात करना मेरा नहीं बनता सर मैं नहीं नहीं सर अब मैं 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 बताइए क्या मेरे को पंजाबी में आती नहीं है मैं बोल रहा तो हूँ नहीं नहीं बताने में तकलीफ नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहाँ पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना कि पंजाबी लोग यहाँ पे सारे आ रहे हैं तो आपको पंजाबी आनी चाहिए ਆਪ ਜੌਬ ਕਰ ਰਹੇ ਹੋ ਮੈਨੂੰ ਜਿਸसे ਕੋਈ ਦਿੱਕਤ ਨਹੀਂ ਆ ਆਪकी ਜੋ ਕੁਆਲਿਫੀਕੇਸ਼ਨ ਹੈ ਉਸ ਤੇ ਵੀ ਕੋਈ ਦਿੱਕਤ ਨਹੀਂ ਆ ਲੇਕਿਨ ਹੈ ਸਿਰ ਇਹ ਪੰਜਾਬੀ ਮੈਂ ਕਰ ਦਿੰਦੀ ਆ ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤਾਂ ਪੰਜਾਬੀ ਤੇ ਹੋਣੀ ਚਾਹੀਦੀ ਤੁਹਾਨੂੰ ਉਹ ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇੱਥੇ ਅਸੀਂ ਪੰਜਾਬ ਚ ਚਲੋ ਤੁਸੀਂ ਉਹ ਬੱਚਾ ਕਰਾਓ ਨਾ ਇਹਨਾਂ ਵਿੱਚ ਕਿਸੇ ਵੀ ਆ ਬੋਰਡ ਆ ਅੱਜ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ ਚ ਜਾਂ ਹਿੰਦੀ ਚ ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ ਤੁਸੀਂ ਤਾਂ